ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਪ੍ਰੋਗਰਾਮ udaarivideshanu ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਆਸਟ੍ਰੇਲੀਆ ਨੇ ਫਿਰ ਸਖਤੀ ਵੱਲ ਜਿਹੜਾ ਰੁੱਖ ਹੈ ਵਧਾਇਆ ਇੱਕ ਕਦਮ, ਔਰ ਜਿਹੜੀ ਫੀਸ ਹੈ ਬਹੁਤ ਜ਼ਿਆਦਾ ਉਸ ਦੇ ਵਿੱਚ ਵਾਧਾ ਕੀਤਾ ਹੈ। ਕਿਹੜੇ ਕਿਹੜੇ ਸਟੂਡੈਂਟ ਨੂੰ ਪ੍ਰਭਾਵਿਤ ਕਰੂਗੀ ਔਰ ਨਾਲ ਦੀ ਨਾਲ ਕੀ ਇਸ ਨਾਲ ਵੀਜ਼ਿਆਂ ਦੇ ਵੀ ਕੋਈ ਫਰਕ ਪਊਗਾ? ਕਿਉਂਕਿ ਕਈ ਇਸ ਤਰ੍ਹਾਂ ਦੀਆਂ ਧਾਰਨਾ ਜਾਂ ਨਿਊਜ਼ ਵੀ ਚੱਲ ਰਹੀਆਂ ਨੇ ਕਿ ਜੇ ਫੀਸ ਵਧਾਈ ਹੈ ਉਸ ਦੇ ਪਿੱਛੇ ਕਾਰਨ ਇਹ ਹੋ ਸਕਦਾ ਵੀ ਆਸਟ੍ਰੇਲੀਆ ਕੋਲੇ ਸਟੂਡੈਂਟ ਵੀਜ਼ਾ ਦੇਣ ਦੇ ਲਈ ਜਾਂ ਸਟੂਡੈਂਟ ਨੂੰ ਬਹੁਤਾ ਬੁਲਾਉਣ ਦੇ ਵਿੱਚ ਇੰਟਰਸਟਡ ਨਹੀਂ ਹੈ, ਫੀਸ ਬਹੁਤ ਜ਼ਿਆਦੀ ਹੈ ਔਰ ਬਹੁਤ ਘੱਟ ਲੋਕ ਨੇ ਜਿਹੜੇ ਇਸ ਕਰਕੇ ਇਹ ਨਹੀਂ ਅਪਲਾਈ ਕਰਨਗੇ ਕਿ ਫੀਸ ਜਿਹੜੀ ਹੈ ਤਕਰੀਬਨ ਡਬਲ ਤੋਂ ਵੀ ਵੱਧ ਜਿਹੜੀ ਹੈ ਹੋ ਚੁੱਕੀ ਹੈ। ਤੇ ਇਸ ਬਾਰੇ ਜਾਣਕਾਰੀ ਲਵਾਂਗੇ ਔਰ ਨਾਲ ਦੀ ਨਾਲ ਆਪਾਂ USA ਦੀ ਗੱਲ ਕਰਨੀ ਹੈ। USA ਕਿਹੜੇ ਸਟੂਡੈਂਟ ਜਾ ਸਕਦੇ ਆ, ਬਿਨਾਂ ਆਈਲੈਟਸ ਤੋਂ ਅਪਲਾਈ ਕੀਤਾ ਜਾ ਸਕਦਾ ਕਿ ਨਹੀਂ ਕੀਤਾ ਜਾ ਸਕਦਾ। UK ਦੇ ਲਈ ਵੀ ਗੱਲ ਕਰਾਂਗੇ ਕੀ ਕੀ ਅਪਡੇਟਸ ਨੇ, ਨਵੇਂ ਰੂਲ ਕਿਸ ਤਰ੍ਹਾਂ ਦੇ ਨਾਲ ਕਿਹੜੇ ਕਿਹੜੇ ਸਟੂਡੈਂਟ ਐਲੀਜੀਬਲ ਹੈਗੇ ਆ ਜਿਹੜੇ study visa ਤੇ ਜਾ ਸਕਦੇ ਆ। ਔਰ ਸਾਡੇ ਨਾਲ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਨੇ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਤੋਂ ਗੁਰਪ੍ਰੀਤ ਕੌਰ ਬਾਠ ਮੈਮ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, thank you.
Ma'am, ਹਮੇਸ਼ਾ ਆਪਾਂ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ, ਤੁਸੀਂ ਪਿੱਛੇ ਜਾ ਕੇ ਵੀ ਆਏ ਹੋ, ਤਾਂ ਜਿਹੜੀ ਹੁਣੇ ਫੀਸ ਵਧੀ ਆ ਰੀਸੈਂਟ ਹੈ, ਤੁਹਾਨੂੰ ਕੀ ਲੱਗਦਾ ਇਹ ਫੀਸ ਵਧਣ ਦਾ ਕਾਰਨ ਇਹ ਤਾਂ ਨਹੀਂ ਵੀ ਉਹ ਸਟੂਡੈਂਟ ਬੁਲਾਉਣ ਦੇ ਵਿੱਚ ਇੰਟਰਸਟਡ ਹੀ ਨਹੀਂ ਹੈਗੇ ਜਾਂ ਵੀਜ਼ੇ ਦੇਣ ਦੇ ਵਿੱਚ ਇੰਟਰਸਟਡ ਹੀ ਨਹੀਂ ਹੈਗੇ, ਵੀ ਚਲੋ ਘੱਟ ਤੋਂ ਘੱਟ ਲੋਕ ਅਪਲਾਈ ਕਰਨ ਔਰ ਅਸੀਂ ਘੱਟ ਤੋਂ ਘੱਟ ਵੀਜ਼ੇ ਦਈਏ?
ਪਲਵਿੰਦਰ ਜੀ, ਜਿਹੜੀ ਆਪਾਂ ਐਵੇਂ ਦੀ ਚੀਜ਼ ਨੂੰ ਉਹਦੇ ਨਾਲ ਕੋਰਿਲੇਟਡ ਕਰਨ ਨਾਲ ਮੈਂ ਐਗਰੀ ਨਹੀਂ ਕਰਦੀ ਕਿ ਉਹਨਾਂ ਨੇ ਫੀਸ ਇਸ ਕਰਕੇ ਵਧਾਈ ਆ ਕਿ ਉਹ ਘੱਟ ਸਟੂਡੈਂਟਸ ਨੂੰ ਵੀਜ਼ਾ ਦੇਣਾ ਚਾਹੁੰਦੇ ਆ ਜਾਂ ਉਹਨਾਂ ਦੀ ਕੋਈ ਐਵੇਂ ਦੀ ਅਟੈਂਸ਼ਨ ਹੈ ਕਿ ਉਹ ਚਾਹੁੰਦੇ ਆ ਕਿ ਉਹਨਾਂ ਦੇ ਕੰਟਰੀ 'ਚ ਸਟੂਡੈਂਟ ਨਾ ਆਉਣ। ਕਿਤੇ ਨਾ ਕਿਤੇ ਕਾਫੀ ਟਾਈਮ ਤੋਂ ਜਿਹੜੀਆਂ ਫੀਸਿਸ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ ਸੀਗਾ, ਕਿਉਂਕਿ 1 ਈਅਰ ਦੇ ਵਿੱਚ, 2 ਈਅਰ, 3 ਈਅਰ ਦੇ ਵਿੱਚ ਇੱਕ ਵਾਰ ਫੀਸ ਕਿਸੇ ਨਾ ਕਿਸੇ ਕੰਟਰੀ ਵੱਲੋਂ ਆਪਣੀ ਜਿਹੜੀ ਫੀਸਿਸ ਦੇ ਵਿੱਚ ਵਾਧਾ ਕਰ ਦਿੱਤਾ ਜਾਂਦਾ ਸੀਗਾ। ਅਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਟਿਊਸ਼ਨ ਸੋਰੀ ਐਮਬੈਸੀ ਫੀਸ ਜਿਹੜੀ ਹੈ ਇਹ ਸੇਮ ਚੱਲ ਰਹੀ ਸੀਗੀ ਅਤੇ ਇਸ ਟਾਈਮ ਉਹਨਾਂ ਨੇ ਇਸ ਨੂੰ ਵਧਾ ਕੇ $1600 ਕੀਤਾ। $1600 ਜਿਹੜੀ ਇਹ ਫੀਸ ਹੈ ਸਿਰਫ ਅਤੇ ਸਿਰਫ ਸਾਡੇ ਸਟੂਡੈਂਟਸ ਦੇ ਲਈ ਹੈ, ਜਿਹੜੇ ਸਾਡੇ ਸਟੂਡੈਂਟ ਆਪਣੀਆਂ ਜਿਹੜੀਆਂ ਫਾਈਲਸ ਹੈ ਪੁੱਟ ਔਨ ਕਰਨਗੇ, ਸਿਰਫ ਸਟੂਡੈਂਟਸ ਦੇ ਲਈ ਇਹ ਫੀਸ ਹੈ, ਜੋ ਕਿ ਸਟੂਡੈਂਟਸ ਨੂੰ ਵੀ ਇੱਕ ਵੱਡਾ ਝਟਕਾ ਹੈ ਕਿ ਫੀਸ ਜਿਹੜੀ ਆ 200 250% ਜਿਹੜੀ ਇੱਕਦਮ ਵਧਣਾ, ਅਤੇ ਕਿਤੇ ਨਾ ਕਿਤੇ ਸਟੂਡੈਂਟਸ ਨੂੰ ਲੱਗਦਾ ਹੈ ਕਿ ਆਸਟ੍ਰੇਲੀਆ ਕਿਤੇ ਨੈਗੇਟਿਵ ਵੱਲ ਰੁਖ ਤਾਂ ਨਹੀਂ ਕਰ ਰਿਹਾ। ਪਰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਆਪਾਂ ਉਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਨਾਲ ਵੀ ਜੋੜ ਸਕਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਸ ਕੰਟਰੀ ਨੂੰ ਇੱਥੋਂ ਇੰਨੇ ਵੀਜ਼ਾ ਦੇਣੇ ਆ ਅਤੇ ਕਿਤੇ ਨਾ ਕਿਤੇ ਉਹਨਾਂ ਨੇ ਟਿਊਸ਼ਨ ਫੀਸ 'ਚ ਵਾਧਾ ਕਰਕੇ ਆਪਣੀ ਇਨਕਮ ਗਰੋਥ ਜਿਹੜੀ ਕੰਟਰੀ ਦੀ ਆ ਉਹ ਵਧਾਉਣ ਦੀ ਕੋਸ਼ਿਸ਼ ਕੀਤੀ ਆ। ਅਤੇ ਜਿਵੇਂ ਆਪਾਂ ਕਹਿ ਰਹੇ ਹਾਂ, canada ਪਿਛਲੇ ਦਿਨਾਂ ਤੋਂ ਹਰ ਚੀਜ਼ ਦੇ ਵਿੱਚ ਚੇਂਜਿਸ ਕਰ ਰਿਹਾ ਸੀਗਾ ਅਤੇ ਕਿਤੇ ਨਾ ਕਿਤੇ ਦੇਖਣ 'ਚ ਆਇਆ ਕਿ ਜਦੋਂ canada ਇਹਨਾਂ ਚੀਜ਼ਾਂ ਨੂੰ ਚੇਂਜਿਸ ਕਰਦਾ ਹੈ, ਬਦਲਾਵ ਕਰਦਾ, ਅਤੇ ਨਾਲ ਦੀ ਨਾਲ ਉਹਦੇ ਪਿੱਛੇ ਆਸਟ੍ਰੇਲੀਆ ਆਪਣੇ ਆਪ ਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਘੱਟ ਨਹੀਂ ਹਾਂ canada ਤੋਂ, ਅਤੇ ਇਹ ਕੰਪੀਟੀਸ਼ਨ ਵੀ ਹੋ ਸਕਦਾ ਆਪਸ 'ਚ। canada ਅਤੇ ਆਸਟ੍ਰੇਲੀਆ ਸਟੂਡੈਂਟ ਮੋਸਟਲੀ ਬਹੁਤ ਜ਼ਿਆਦਾ ਜਾਂਦਾ ਹੈ, ਦੋਨੋਂ ਕੰਟਰੀਆਂ ਫੇਵਰੇਟ ਡੈਸਟਨੀ ਰਹੀਆਂ ਸਟੂਡੈਂਟਸ ਦੀਆਂ। ਤੇ ਹੋ ਸਕਦਾ ਹੈ ਦੋਨਾਂ ਚੀਜ਼ਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਗੱਲਾਂ ਕਰ ਰਹੇ ਹਾਂ ਕਿ ਪਿਛਲੇ ਦਿਨੀ canada ਨੇ ਬਹੁਤ ਸਾਰੇ ਰੂਲ ਐਂਡ ਰੈਗੂਲੇਸ਼ਨ ਚੇਂਜ ਕੀਤੇ, ਫੀਸਾਂ ਦੇ ਵਿੱਚ ਵੀ ਵਾਧਾ ਕੀਤਾ, ਉਹਨਾਂ ਨੂੰ ਦੇਖਦੇ ਹੋਏ ਆਸਟ੍ਰੇਲੀਆ ਨੇ ਵੀ ਆਪਣੀ ਇੱਕ ਆਪਾਂ ਕਹੀਏ ਇਨਕਮ ਨੂੰ ਜਾਂ ਇਹ ਉਹਨਾਂ ਦੀ ਆਪਣੀ ਕੰਟਰੀ ਦੀ ਜਿਹੜੀ ਫਾਈਨੈਂਸ਼ੀਅਲ ਕੰਡੀਸ਼ਨ ਨੂੰ ਹੋਰ ਵਧੀਆ ਕਰਨ ਦੇ ਲਈ, ਉਹਨਾਂ ਨੂੰ ਪਤਾ ਹੈ ਕਿ ਸਟੂਡੈਂਟ ਨੇ ਤਾਂ ਅਪਲਾਈ ਕਰਨਾ ਹੀ ਆ, ਆਉਣਾ ਹੀ ਆ, ਉਹ ਚੀਜ਼ਾਂ ਹੋ ਸਕਦੀਆਂ। ਇਸ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਇਸ ਚੀਜ਼ ਨੂੰ ਆਪਾਂ ਨੈਗੇਟਿਵ ਵੱਲ ਨਹੀਂ ਲੈ ਜਾ ਸਕਦੇ ਕਿ ਉਹਨਾਂ ਦਾ ਕੋਈ ਮਨਸ਼ਾ ਐਵੇਂ ਦੀ ਆ ਕਿ ਸਟੂਡੈਂਟਸ ਨੂੰ ਵੀਜ਼ਾ ਨਹੀਂ ਦੇਣਗੇ। ਈਵਨ ਕਿ ਸਾਡੇ ਕੋਲ ਹੁਣ ਚਾਹੇ 2 ਸਾਲ ਦੇ ਗੈਪ ਨਾਲ, 3 ਸਾਲ ਦੇ ਗੈਪ ਨਾਲ ਬੱਚਾ ਆਉਂਦਾ ਹੈ, ਸਿਰਫ ਗੈਪ ਜਸਟੀਫਿਕੇਸ਼ਨ ਚਾਹੀਦੀ ਆ। ਅਸੀਂ ਇੱਕ ਦਿਨ ਦੇ ਵਿੱਚ ਆਸਟ੍ਰੇਲੀਆ ਦੀ ਆਫਰ ਲੈਟਰ ਤੇ ਇੱਕ ਵੀਕ ਦੇ ਵਿੱਚ ਵਿੱਚ ਅਸੀਂ ਬੱਚਿਆਂ ਨੂੰ ਜਿਹੜੀ ਆ ਉਹਨਾਂ ਦੀ COE ਜਿਹੜੀ ਆ ਦੇ ਰਹੇ ਆ। ਤੇ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਆਪਾਂ ਨੂੰ ਕਦੀ ਵੀ ਨੈਗੇਟਿਵ ਵੱਲ ਲੈ ਕੇ ਨਹੀਂ ਜਾਣਾ ਚਾਹੀਦਾ ਤੇ ਇਹ ਚੀਜ਼ ਨੂੰ ਥੋੜ੍ਹਾ ਜਿਹਾ ਸਾਨੂੰ ਸਮਝਣਾ ਚਾਹੀਦਾ, ਕਿਉਂਕਿ ਪਿਛਲੇ ਦਿਨੀ canada ਦੀਆਂ ਬਹੁਤ ਸਾਰੀਆਂ ਚੇਂਜਿਸ ਸੀਗੀਆਂ, ਆਸਟ੍ਰੇਲੀਆ ਵੱਲੋਂ ਕਿਸੇ ਵੀ ਫੀਸ 'ਚ ਇੰਨਾ ਜ਼ਿਆਦਾ ਵਾਧਾ ਨਹੀਂ ਕੀਤਾ ਗਿਆ। ਹੁਣ ਗੱਲ ਕੈਪਿੰਗ ਦੀ ਵੀ ਹੋ ਰਹੀ ਹੈ ਕਿ ਕੀ ਆਸਟ੍ਰੇਲੀਆ ਵੀ ਕਰੂਗਾ ਆਉਣ ਵਾਲੇ ਟਾਈਮ ਦੇ ਵਿੱਚ। ਹਜੇ ਸਾਡੇ ਕੋਲ ਕੋਈ ਐਵੇਂ ਦੀ ਨਿਊਜ਼ ਨਹੀਂ ਹੈ ਕੈਪਿੰਗ ਸਿਸਟਮ ਆਸਟ੍ਰੇਲੀਆ ਕਰਦਾ ਕਿ ਨਹੀਂ ਕਰਦਾ, ਬਟ ਮੇਰੀ ਬੱਚਿਆਂ ਨੂੰ ਸੁਜੈਸ਼ਨ ਹੈ ਕਿ ਆਪਣੀਆਂ ਫਾਈਲ ਤੁਸੀਂ ਟਾਈਮਲੀ ਲਾ ਲਓ, ਕਿਉਂਕਿ ਜਿਵੇਂ ਜਿਵੇਂ ਇਹ ਚੀਜ਼ਾਂ 'ਚ ਚੇਂਜਿਸ ਆਉਂਦੀਆਂ ਤੇ ਕਿਤੇ ਨਾ ਕਿਤੇ ਬੱਚਾ ਨੈਗੇਟਿਵ ਹੁੰਦਾ ਤੇ ਰੂਲ ਐਂਡ ਰੈਗੂਲੇਸ਼ਨ ਜੇ canada ਨੇ ਚੇਂਜ ਕੀਤੇ ਆ, ਹਰ ਕੰਟਰੀ ਆਪਣੇ ਲੈਵਲ 'ਤੇ ਚੀਜ਼ਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼, ਹੋਰ ਬੈਟਰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਬਿਲਕੁਲ, ਹਰੇਕ ਕੰਟਰੀ, ਕਈ ਕੰਟਰੀਆਂ ਜਿਵੇਂ ਆਪਾਂ canada ਦੀ ਗੱਲ ਕਰਦੇ ਹਾਂ, ਆਸਟ੍ਰੇਲੀਆ, ਇਹਨਾਂ ਦੀ ਇਕਨੋਮੀ ਹੈ ਉਸ ਦੇ ਉੱਤੇ ਕਾਫੀ ਜ਼ਿਆਦਾ ਅਸਰ ਪਾਉਂਦੀ ਹੈ। ਤਾਂ ਜੋ ਇਸ ਦੇ ਨਾਲ ਵੀ ਆਪਾਂ ਜੋੜ ਕੇ ਦੇਖ ਸਕਦੇ ਹਾਂ ਕਿ ਇੱਕਦਮ ਦੇ ਨਾਲ ਫੀਸਾਂ ਦੇ ਵਿੱਚ ਵਾਧਾ ਕਰ ਦੇਣਾ, $700 ਤੋਂ ਸਿੱਧਾ $1600 ਜਿਹੜਾ ਹੈ ਫੀਸ ਕਰ ਦਿੱਤੀ ਗਈ ਹੈ। ਔਰ ਇਸ ਦੇ ਨਾਲ ਸਟੂਡੈਂਟ ਨੂੰ ਇਹ ਹੈ ਵੀ ਵੀਜ਼ਾ ਆਉਣਾ ਜਾਂ ਨਹੀਂ ਆਉਣਾ ਉਹ ਬਾਅਦ ਦੀ ਗੱਲ ਹੈ, ਪਹਿਲਾਂ ਤੁਹਾਨੂੰ ਘੱਟੋ ਘੱਟ ਲੱਖ ਰੁਪਇਆ ਚਾਹੀਦਾ ਜੇ ਤੁਸੀਂ ਆਸਟ੍ਰੇਲੀਆ ਦਾ study visa apply ਕਰਨਾ, ਯਾਨੀ ਕਾਫੀ ਜ਼ਿਆਦਾ ਮਹਿੰਗਾ ਹੋ ਗਿਆ। ਇਸ ਦੇ ਨਾਲ ਹੀ canada ਨੇ ਪਿੱਛੇ GIC ਵਧਾਈ ਹੈ, ਉਹ ਵੀ ਆਪਾਂ ਦੇਖਦੇ ਹਾਂ, ਔਰ ਹੋਰ ਵੀ ਕਾਫੀ ਚੇਂਜਿੰਗ ਨੇ ਜਿਹੜੇ ਲਗਾਤਾਰ ਆਸਟ੍ਰੇਲੀਆ ਵੱਲੋਂ ਕੀਤੇ ਜਾ ਰਹੇ ਆ। ਵੱਡੀ ਗੱਲ ਤਾਂ ਇਹ ਆ ਵੀ ਵੀਜ਼ੇ ਬਹੁਤ ਘੱਟ ਆ ਰਹੇ ਨੇ, ਪਰ ਫਿਰ ਵੀ ਜੇਕਰ ਤੁਸੀਂ ਆਸਟ੍ਰੇਲੀਆ ਬਾਰੇ, canada ਬਾਰੇ, USA ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਸਕਰੀਨ ਦੇ ਉੱਤੇ ਨੰਬਰ ਡਿਸਪਲੇ ਹੋ ਰਿਹਾ, ਇਸ 'ਤੇ ਕਾਲ ਕਰ ਸਕਦੇ ਹੋ। ਗੁਰਪ੍ਰੀਤ ਕੌਰ ਬਾਠ ਮੈਮ ਨੂੰ ਮਿਲਣਾ ਚਾਹੁੰਦੇ ਹੋ, ਕ੍ਰੀਏਟਿਵ ਫਿਊਚਰ ਕੌਂਸਲ ਇਹਨਾਂ ਦਾ ਆਫਿਸ ਫੇਸ 1 ਮੋਹਾਲੀ ਦੇ ਵਿੱਚ ਹੈ, ਜਾਂ ਇਸ ਤੋਂ ਇਲਾਵਾ ਤੁਸੀਂ ਜਲੰਧਰ ਮਿਲ ਸਕਦੇ ਹੋ, ਅਹਿਮਦਾਬਾਦ ਦੇ ਵਿੱਚ ਮਿਲ ਸਕਦੇ ਹੋ। ਆਸਟ੍ਰੇਲੀਆ ਔਰ canada ਦੇ ਵਿੱਚ ਵੀ ਆਫਿਸ ਹੈਗੇ ਆ, ਪਰ ਜਿਹੜੇ ਆਪਣੇ ਸਟੂਡੈਂਟ ਹੈਗੇ ਆ ਕਿਸੇ ਵੀ ਦਿਨ ਅਪਾਇੰਟਮੈਂਟ ਲੈ ਕੇ ਤੁਸੀਂ ਮੈਮ ਨੂੰ ਮਿਲ ਸਕਦੇ ਹੋ ਜਾਂ ਇਹਨਾਂ ਦੀ ਟੀਮ ਨਾਲ ਵੀ ਗੱਲ ਕਰ ਸਕਦੇ ਹੋ। ਮੈਮ, ਹੁਣ ਆਉਣ ਵਾਲਾ ਇਨਟੇਕ ਕਿਹੜਾ ਹੈਗਾ ਆਸਟ੍ਰੇਲੀਆ ਦਾ, ਆਪਾਂ ਖਾਸ ਤੌਰ ਤੇ ਗੱਲ ਕਰਦੇ ਹਾਂ, ਔਰ ਨਾਲ ਦੀ ਨਾਲ ਸਕਸੈਸ ਰੇਟ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਸਕਸੈਸ ਰੇਟ ਇਸ ਟਾਈਮ ਚੱਲ ਰਿਹਾ?
ਆਸਟ੍ਰੇਲੀਆ ਦਾ ਸਾਡੇ ਕੋਲ ਸਤੰਬਰ ਇਨਟੇਕ ਵੀ ਅਵੇਲੇਬਲ, ਨਵੰਬਰ ਇਨਟੇਕ ਵੀ ਅਵੇਲੇਬਲ ਆ। ਸਕਸੈਸ ਰੇਟ ਦੀ ਗੱਲ ਹਮੇਸ਼ਾ ਮੈਂ ਬੱਚੇ ਦੀ ਪ੍ਰੋਫਾਈਲ ਦੇ ਉੱਤੇ ਗੱਲ ਕੀਤੀ ਆ ਕਿ ਬੱਚੇ ਦਾ ਪ੍ਰੋਫਾਈਲ ਕਿਵੇਂ ਦਾ, ਉਹਦੀ ਪ੍ਰੋਫਾਈਲ ਦਾ ਸਕਸੈਸ ਰੇਟ ਆ। ਜੇ ਇਕਨੋਮੀ ਦੀ ਗੱਲ ਕੀਤੀ ਜਾਂਦੀ ਹੈ ਕਿ ਉੱਥੋਂ ਦਾ ਫਾਈਨੈਂਸ਼ੀਅਲੀ ਗਰੋਥ ਚਾਹੁੰਦਾ ਹੈ ਕੰਟਰੀ, ਹਰ ਕੰਟਰੀ ਗਰੋਥ ਚਾਹੁੰਦਾ ਹੈ। ਅਸੀਂ ਚਾਹੇ ਆਪਣਾ ਇੱਕ ਪਰਸਨਲੀ ਵੀ ਲਈਏ ਕਿ ਇੱਕ ਸਟੂਡੈਂਟ ਵੀ ਆਪਣੀ ਗਰੋਥ ਚਾਹੁੰਦਾ ਹੈ, ਤੇ ਕਿਤੇ ਨਾ ਕਿਤੇ ਉਹਨਾਂ ਨੇ ਵੀਜ਼ਾਸ ਦੇਣੇ ਆ। ਇੱਕਦਮ ਐਮਬੈਸੀ ਫੀਸ ਦੇ ਵਿੱਚ ਵਾਧਾ ਕਰਨ ਦਾ ਮਕਸਦ ਇਹੀ ਨਹੀਂ ਆ ਕਿ ਉਹਨਾਂ ਨੇ ਤੁਹਾਨੂੰ ਰਿਫਿਊਜ਼ਲਸ ਦੇਣੀਆਂ ਜਾਂ ਵੀਜ਼ਾ ਰੇਸ਼ੋ ਘਟਾਉਣੀ ਆ। ਹੋ ਸਕਦਾ ਹੈ ਕਿ ਇੰਨੀ ਐਮਬੈਸੀ ਫੀਸ ਇੱਕਦਮ ਕਰਨ ਤੋਂ ਬਾਅਦ ਉਹ ਕੁਝ ਰੂਲ ਐਂਡ ਰੈਗੂਲੇਸ਼ਨਸ ਦੇ ਵਿੱਚ ਚੇਂਜਸ ਕਰਨ ਕਿ ਉਹਨਾਂ ਨੇ ਲਿਮਟਿਡ ਸਟੂਡੈਂਟਸ ਲੈਣੇ ਆ, ਕਿ ਇਹਨਾਂ ਸਟੂਡੈਂਟਸ ਨੂੰ ਹੀ ਵੀਜ਼ਾ ਦੇਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬੈਕ ਟੂ ਬੈਕ ਹਰ ਕੰਟਰੀ ਆਪਣੀ ਰੂਲ ਐਂਡ ਰੈਗੂਲੇਸ਼ਨਸ ਚੇਂਜਸ ਕਰ ਰਿਹਾ। ਕੋਈ GIC, ਜਿਵੇਂ canada ਦੀ ਗੱਲ ਕਰੀਏ, ਉਹਨਾਂ ਨੇ ਵਾਧਾ ਕੀਤਾ ਹੈ। ਟਿਊਸ਼ਨ ਫੀਸਿਸ ਦੇ ਵਿੱਚ ਵੀ ਕਿਤੇ ਨਾ ਕਿਤੇ ਵਾਧਾ ਹੋਣ ਦੇ ਆਸਾਰ ਹੋ ਸਕਦੇ ਨੇ, ਤੇ ਇਸ ਕਰਕੇ ਬੱਚਿਆਂ ਨੂੰ ਕਿਹਾ ਜਾ ਰਿਹਾ ਕਿ ਆਪਣੀਆਂ ਸਤੰਬਰ ਇਨਟੇਕ ਦੀਆਂ ਜਿਹੜੀਆਂ ਕਨਫਰਮੇਸ਼ਨ ਆਫ ਜਿਹੜੀਆਂ ਲੈ ਕੇ ਇਨਰੋਲਮੈਂਟ ਰੱਖ ਲਓ, COE ਮੰਗਵਾ ਲਓ, ਤਾਂ ਕਿ ਆਉਣ ਵਾਲੇ ਟਾਈਮ 'ਚ ਹਰ ਕੰਟਰੀ ਆਪਣੇ ਲੈਵਲ 'ਤੇ ਚੇਂਜਸ ਕਰ ਰਿਹਾ। ਉਹਨਾਂ ਚੇਂਜਸ ਦੇ ਵਿੱਚ ਉਹਨਾਂ ਦੀ ਕੀ ਆਪਣੀ ਪਰਸਨਲ ਜਿਹੜੀ ਗਰੋਥ ਆ ਜਾਂ ਕੋਈ ਪਰਸਨਲ ਅਟੈਂਸ਼ਨ ਆ, ਉਹ ਆਪਾਂ ਹਜੇ ਕੁਛ ਨਹੀਂ ਇਹਦੇ ਉੱਤੇ ਡਿਸਾਈਡ ਕਰ ਸਕਦੇ, ਕਿਉਂਕਿ ਮੈਂ ਇੱਥੇ ਕੁਛ ਵੀ ਬੋਲ ਕੇ ਚੱਲ ਜਾਂ, ਮੇਰੇ ਪੁਆਇੰਟ ਆਫ View ਨਾਲ ਕੁਛ ਨਹੀਂ ਹੋਣਾ, ਕਿਉਂਕਿ ਉਹ ਕੰਟਰੀ ਕੀ ਚਾਹੁੰਦਾ, ਉਸ ਕੰਟਰੀ ਦੇ ਵਿੱਚ ਤੁਹਾਡੀ ਜਿਹੜੀ ਪ੍ਰੋਫਾਈਲ ਆ ਉਹ ਕਿਸ ਲੈਵਲ 'ਤੇ ਲਈ ਜਾ ਰਹੀ ਆ, ਜਾਂ ਉੱਥੇ ਕਾਲਜ ਯੂਨੀਵਰਸਿਟੀਜ਼ ਦੇ ਵਿੱਚ ਕੈਪਿੰਗ ਸਿਸਟਮ ਹੁੰਦਾ ਜਾਂ ਨਹੀਂ ਹੁੰਦਾ, ਇਹ ਚੀਜ਼ਾਂ ਬਾਅਦ ਦੀਆਂ। ਸਭ ਤੋਂ ਇੰਪੋਰਟੈਂਟ ਹੈ ਇਸ ਟਾਈਮ ਜਿਹੜੇ ਬੱਚੇ ਆਸਟ੍ਰੇਲੀਆ ਅਪਲਾਈ ਕਰਨਾ ਚਾਹੁੰਦੇ ਨੇ, ਆਪਣੀਆਂ ਐਡਮਿਸ਼ਨਸ ਟਾਈਮਲੀ ਪੁੱਟ ਔਨ ਕਰ ਲਓ। ਹੋ ਸਕਦਾ ਹੈ ਰੂਲ ਐਂਡ ਰੈਗੂਲੇਸ਼ਨਸ ਦੇ ਵਿੱਚ ਵੀ ਕੋਈ ਡਾਕੂਮੈਂਟਸ ਐਡ ਡਾਊਨ ਕਰ ਦਿੱਤਾ ਜਾਵੇ, ਜਾਂ ਕੋਈ ਫੀਸ ਦੇ ਵਿੱਚ ਵਾਧਾ ਕਰ ਦਿੱਤਾ ਜਾਵੇ, ਜਾਂ ਕੋਈ ਤੁਹਾਨੂੰ ਜਿਹੜੀ ਬੈਂਕਿੰਗ ਆ ਉਹਦੇ ਵਿੱਚ ਕੋਈ ਕੰਡੀਸ਼ਨਸ ਰੱਖ ਦਿੱਤੀਆਂ ਜਾਣ, ਕਿਉਂਕਿ ਆਸਟ੍ਰੇਲੀਆ ਵੀ ਬੈਕ ਟੂ ਬੈਕ ਆਪਣੇ ਰੂਲ ਐਂਡ ਰੈਗੂਲੇਸ਼ਨਸ ਨੂੰ ਚੇਂਜ ਕਰਨ ਦਾ ਮਕਸਦ ਹੁੰਦਾ ਹੈ ਕਿ ਉਹਨਾਂ ਦਾ, ਜੋ ਮੇਰਾ ਪੁਆਇੰਟ ਆਫ View ਆ, ਜੋ ਮੈਂ ਸੋਚਦੀ ਹਾਂ ਕਿ ਉਹਨਾਂ ਨੂੰ ਇਹ ਹੁੰਦਾ ਕਿ ਬੈਟਰ ਤੋਂ ਬੈਟਰ ਕਰਕੇ ਅਸੀਂ ਸਟੂਡੈਂਟਸ ਜਿਹੜੇ ਆ ਆਪਣੇ ਕੰਟਰੀ ਦੇ ਵਿੱਚ ਲੈ ਕੇ ਆਈਏ, ਬੈਟਰ ਤੋਂ ਬੈਟਰ ਪ੍ਰੋਫਾਈਲਸ ਉਹਨਾਂ ਦੇ ਕੰਟਰੀ ਦੇ ਵਿੱਚ ਜਾਣ, ਅੱਛਾ ਇੰਪਲੋਇਮੈਂਟ ਚਾਹੁੰਦਾ ਹੈ, ਹੈਲਦੀ ਇਨਵਾਇਰਮੈਂਟ ਕ੍ਰੀਏਟ ਹੋਵੇ ਜਿਹੜਾ ਉਹਨਾਂ ਦੇ ਕੰਟਰੀ ਦੇ ਵਿੱਚ। ਹਰ ਜਿਹੜਾ ਹੈ ਕੰਟਰੀ ਇਹੀ ਚਾਹੁੰਦਾ ਹੈ। ਇਸ ਕਰਕੇ ਮੇਰੀ ਸਟੂਡੈਂਟਸ ਨੂੰ ਵੀ ਸੁਜੈਸ਼ਨ ਹੈ ਕਿ ਅਸੀਂ ਇੰਡੀਅਨ ਹੋ ਕੇ ਆਪਣੇ ਆਪ ਨੂੰ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕਰੀਏ ਉੱਥੇ, ਤਾਂ ਕਿ ਜਿਹੜੇ ਵੀਜ਼ਾ ਰੇਸ਼ੋ ਘਟੀ ਹੈ ਪਿਛਲੇ ਦਿਨਾਂ ਦੇ ਵਿੱਚ, ਜੋ ਵੀ ਵੀਜ਼ਾ ਨਹੀਂ ਆਏ ਜਾਂ ਨਿਊਜ਼ ਜਿਹੜੀਆਂ ਬੈਕ ਟੂ ਬੈਕ ਆ ਰਹੀਆਂ canada ਤੋਂ ਆ ਰਹੀਆਂ ਕਿ ਉੱਥੇ ਕੰਮ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਡਿਪੈਂਡ ਔਨ ਸਾਡੇ ਬਿਹੇਵੀਅਰ ਦੇ ਉੱਤੇ ਵੀ ਹੁੰਦਾ। ਤੇ ਹਰ ਬੰਦੇ ਨੂੰ ਇੱਥੇ ਆਪਣੇ ਸਕਿੱਲਸ ਦੇ ਉੱਤੇ ਕੰਮ ਕਰਕੇ ਜਾਣਾ ਚਾਹੀਦਾ, ਆਪਣੇ ਸਕਿੱਲਸ ਦੇ ਉੱਤੇ ਵਰਕਆਊਟ ਕਰੋ, ਕਿਉਂਕਿ ਇੱਕ ਕਮਾਊ ਜਿਹੜਾ ਪੁੱਤਰ ਹੈ ਹਰ ਬੰਦੇ ਨੂੰ ਅੱਛਾ ਲੱਗਦਾ ਹੈ। ਤੁਸੀਂ ਘਰ ਦੇ ਵਿੱਚ ਵੀ ਜੇ ਅੱਛਾ ਆਪਣੇ ਆਪ ਨੂੰ ਵਧੀਆ ਮੇਨਟੇਨ ਰੱਖਿਆ ਹੋਵੇ, ਅੱਛੀ ਜੋਬ ਕਰਦੇ ਹੋ, ਤੁਹਾਡੇ ਜਿਹੜੇ ਬਿਹੇਵੀਅਰ ਮੈਨਰਸ ਅੱਛੇ ਹੋਣ, ਤਾਂ ਤੁਹਾਡੇ ਘਰ ਦੇ ਵਿੱਚ ਵੀ ਤੁਹਾਡੇ ਨਾਲ ਬਿਹੇਵੀਅਰ ਜਿਹੜਾ ਉਹ ਚੇਂਜ ਹੋ ਜਾਂਦਾ ਹੈ। ਇਸ ਕਰਕੇ ਜਿਹੜੀ ਇੱਕਦਮ ਜਿਹੜੀ ਫੀਸ ਦੇ ਵਿੱਚ $1600 ਜਿਹੜੀ ਵਧੀ ਆ ਜਾਂ ਹੋਈ ਆ, ਆਪਾਂ ਹੁਣ ਤੱਕ ਬੱਚਿਆਂ ਨੇ ਇਹਨਾਂ ਚੀਜ਼ਾਂ ਨੂੰ ਬੀਅਰ ਵੀ ਕੀਤਾ ਹੈ। ਫਾਈਨੈਂਸ਼ੀਅਲ ਕੰਡੀਸ਼ਨ, ਜਿਹੜਾ ਬੱਚਾ ਹੈ ਬਾਹਰ ਜਾਂਦਾ, ਉਹ ਇੰਨਾ ਜ਼ਿਆਦਾ ਆਪਣੇ ਆਪ ਨੂੰ ਇਸ ਲੈਵਲ ਤੇ ਨਹੀਂ ਵੀ ਸੋਚਦਾ, ਕਿਉਂਕਿ ਬੱਚਾ ਆਪਣੇ ਕੈਰੀਅਰ ਨੂੰ ਸੈਟਲ ਕਰਨ ਲਈ ਉੱਥੇ ਜਾ ਰਿਹਾ ਹੁੰਦਾ। ਇਸ ਕਰਕੇ ਇਹ $1600 ਨੂੰ ਇੱਕ ਸਾਈਡ ਤੇ ਰੱਖ ਕੇ ਕਿ ਐਮਬੈਸੀ ਫੀਸ ਦੇ ਵਿੱਚ ਵਾਧਾ ਹੋਇਆ, ਇਹ ਨਾ ਕੱਲ੍ਹ ਦੇ ਦਿਨ ਟਿਊਸ਼ਨ ਫੀਸ ਦੇ ਵਿੱਚ ਵਾਧਾ ਹੋਵੇ, ਅਸੀਂ ਫਿਰ ਸੋਚੀਏ। ਹੁਣ ਤੁਹਾਨੂੰ ਕੀ ਚਾਹੀਦਾ? ਆਪਣੀ ਐਡਮਿਸ਼ਨਸ ਟਾਈਮਲੀ ਪੁੱਟ ਔਨ ਕਰ ਲਓ। ਚਾਹੇ ਮੈਂ canada ਦੀ ਗੱਲ ਕਰ ਰਹੀ ਹਾਂ, ਚਾਹੇ ਮੈਂ ਆਸਟ੍ਰੇਲੀਆ ਦੀ ਗੱਲ ਕਰ ਰਹੀ ਹਾਂ, ਚਾਹੇ UK ਜਾਣਾ ਚਾਹੁੰਦੇ ਹੋ, ਚਾਹੇ USA ਜਾਣਾ ਚਾਹੁੰਦੇ ਹੋ, ਕਿਸੇ ਵੀ ਕੰਟਰੀ 'ਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਡਿਲੇ ਨਾ ਕਰੋ, ਕਿਉਂਕਿ ਹੁਣ 1 ਜੁਲਾਈ ਤੋਂ ਪਹਿਲਾਂ ਜਿਹੜੇ ਬੱਚਿਆਂ ਦੀਆਂ ਫਾਈਲਸ ਲੱਗੀਆਂ ਸੀ, ਉਹਨਾਂ ਦੀ ਸੇਮ ਐਮਬੈਸੀ ਫੀਸ ਤੇ ਲੱਗੀਆਂ ਸੀ, ਕਿਉਂਕਿ $1600 ਮਤਲਬ $1600 1 ਜੁਲਾਈ ਤੋਂ ਬਾਅਦ ਅਸੀਂ ਭਰ ਕੇ ਜਾਵਾਂਗੇ। ਜਿਹੜੇ ਬੱਚਿਆਂ ਨੇ ਸਤੰਬਰ ਇਨਟੇਕ 'ਚ ਐਡਮਿਸ਼ਨ ਲੈ ਲਈਆਂ, ਉਹ ਇਸ ਚੀਜ਼ ਦੇ ਵਿੱਚੋਂ ਉਹਨਾਂ ਦਾ ਬਚਾਅ ਹੋ ਗਿਆ। ਇਸ ਕਰਕੇ ਹੋ ਸਕੇ ਕਿ ਤੁਸੀਂ ਵੀ ਟਾਈਮਲੀ ਜਿਹੜਾ ਹੈ ਰੂਲ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰਦੇ ਹੋਏ ਟਾਈਮਲੀ ਆਪਣੀਆਂ ਫਾਈਲਸ ਜਿਹੜੀਆਂ ਉਹ ਪੁੱਟ ਔਨ ਕਰੋ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਚੇਂਜਸ ਹੁੰਦੀਆਂ, ਉਹਦੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਜਿਹੜਾ ਵੀਜ਼ਾ ਲੈ ਕੇ ਉਹ ਟਰੈਵਲ ਕਰ ਸਕੋ। ਤੇ ਜਿਹੜੀਆਂ ਅੱਗੇ ਬੱਚੇ ਸਾਡੇ ਅੱਗੇ ਅਪਲਾਈ ਕਰਨਗੇ, ਉਹ ਤਾਂ ਜੋ ਰੂਲ ਐਂਡ ਰੈਗੂਲੇਸ਼ਨ ਹੋਊਗਾ, ਉਹਦੇ ਅਕੋਰਡਿੰਗਲੀ ਅਪਲਾਈ ਕਰਨਗੇ।
ਬਿਲਕੁਲ ਵੱਡੇ ਚੇਂਜਿੰਗ ਆਉਣ ਵਾਲੇ ਦਿਨਾਂ 'ਚ ਵੀ ਦੇਖਣ ਨੂੰ ਮਿਲ ਸਕਦੇ ਆ। ਲਗਾਤਾਰ 2024 ਹੈ ਤਾਂ ਵਿਦੇਸ਼ ਜਾਣ ਵਾਲੇ ਸਟੂਡੈਂਟਸ ਲਈ ਬਹੁਤਾ ਵਧੀਆ ਨਹੀਂ ਰਿਹਾ, ਆਪਾਂ ਇਹ ਕਹਿ ਸਕਦੇ ਹਾਂ। ਬਹੁਤ ਸਾਰੇ ਚੇਂਜਿੰਗ ਲਗਾਤਾਰ canada ਦੇ ਵਿੱਚ ਦੇਖਣ ਨੂੰ ਮਿਲੇ ਆ, GIC ਨੂੰ ਲੈ ਕੇ, ਸਪਾਊਸ ਨੂੰ ਲੈ ਕੇ, ਔਰ ਸਭ ਤੋਂ ਵੱਡੀ ਗੱਲ ਹੈ ਜਿਹੜਾ ਕੈਪਿੰਗ ਸਿਸਟਮ ਜਿਹੜਾ ਔਨ ਕੀਤਾ canada ਨੇ ਉਸ ਦੇ ਨਾਲ, ਔਰ ਅਟੈਸਟੇਸ਼ਨ ਲੈਟਰ ਵਰਗੀਆਂ ਜਿਹੜੀਆਂ ਨੇ ਜਾਰੀ ਕੀਤੀਆਂ ਹੁਕਮ ਵੀ ਇਸ ਤਰ੍ਹਾਂ ਦੇ ਨਾਲ ਤੁਸੀਂ ਅਪਲਾਈ ਨਹੀਂ ਕਰ ਸਕਦੇ ਅਟੈਸਟੇਸ਼ਨ ਲੈਟਰ ਤੋਂ ਬਿਨਾਂ। ਤੇ ਇਸ ਤਰ੍ਹਾਂ ਦੇ ਚੇਂਜਿੰਗ ਕਾਫੀ ਦੇਖਣ ਨੂੰ ਮਿਲੇ। ਲਗਾਤਾਰ ਆਸਟ੍ਰੇਲੀਆ ਵੱਲੋਂ ਵੀ ਇਸ ਤਰ੍ਹਾਂ ਦੇ ਚੇਂਜਿੰਗ ਦੇਖਣ ਨੂੰ ਮਿਲ ਰਹੇ ਆ, ਪਰ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਆਸਟ੍ਰੇਲੀਆ ਹੀ ਜਾਣਾ ਚਾਹੁੰਦੇ ਨੇ। ਤੁਸੀਂ ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਕਿ ਤੁਹਾਡਾ ਵੀਜ਼ਾ ਲੱਗ ਸਕਦਾ ਹੈ ਜਾਂ ਨਹੀਂ ਲੱਗ ਸਕਦਾ, ਤਾਂ ਸਕਰੀਨ ਤੇ ਆ ਰਹੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਗੁਰਪ੍ਰੀਤ ਕੌਰ ਮੈਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਫੇਸ 1 ਮੋਹਾਲੀ ਚ ਆ ਕੇ ਮਿਲ ਸਕਦੇ ਹੋ, ਔਰ ਜਾਂ ਫਿਰ ਤੁਸੀਂ ਫੋਨ ਤੇ ਜਾਂ ਵੀਡੀਓ ਕਾਨਫਰੈਂਸਿੰਗ ਰਾਹੀਂ ਵੀ ਕਾਉਂਸਲਿੰਗ ਹੈ ਜਿਹੜੀ ਐਕਸਪਰਟ ਕਾਉਂਸਲਰ ਨੇ, ਐਕਸਪਰਟ ਟੀਮ ਹੈਗੀ ਆ, ਉਹਨਾਂ ਤੋਂ ਲੈ ਸਕਦੇ ਹੋ। ਵਿਦੇਸ਼ ਜਾਣ ਦਾ ਸੁਪਨਾ ਆਪਣਾ ਪੂਰਾ ਕਰ ਸਕਦੇ ਹੋ।